ਉਸ ਤਰ੍ਹਾਂ ਵੀ ਇੱਕ ਕਹਾਵਤ ਬਣ ਜਾਂਦੀ ਹੈ ਨਾ, ਅਸੀਂ ਵਿਆਹ ਸ਼ਾਦੀ ਆਪਣੇ ਦੁਨਿਆਵੀ ਵੀ ਕਰਦੇ ਆਂ, ਅਸੀਂ ਕਹਿੰਦੇ ਜੀ ਫਲਾਣੇ ਮੁੰਡੇ ਦੇ ਵਿਆਹ ਚੱਲੇ ਆਂ, ਫਲਾਣੀ ਕੁੜੀ ਦੇ ਵਿਆਹ ਚੱਲੇ ਆਂ, ਸਾਡੀ ਇੱਕ ਜ਼ਬਾਨ ਤੇ ਵਿਆਹ ਚੜ੍ਹਿਆ ਆ, ਪਰ ਇਹ ਵਿਆਹ ਪੁਰਬ ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ। ਅੱਜ ਜਦੋਂ ਗੁਰੂ ਨਾਨਕ ਸਾਹਿਬ ਇੱਥੇ ਵਿਆਹੁਣ ਆਏ, ਇਹਦੇ ਨਾਲ ਵੀ ਉਦੋਂ ਦੁਨੀਆ ਬਹੁਤ ਆਈ ਹੋਵੇਗੀ ਜ਼ਿਆਦਾ। ਤੇ ਇਤਿਹਾਸਕਾਰ ਲਿਖਦੇ ਨੇ ਕਿ ਬੇਅੰਤ ਲਾਗੇ ਲਾਗੇ ਦੇ ਪਿੰਡ ਇਸ ਸ਼ਹਿਰ ਵਿੱਚ ਆਏ ਬਟਾਲੇ ਵੇਖਣ ਵਾਸਤੇ, ਕਿਉਂਕਿ ਉਹਨਾਂ ਦੀ ਬਰਾਤ ਜਿਹੜੀ ਉਹ ਵੀ ਅਲੌਕਿਕ ਸੀ। ਹਾਥੀਆਂ, ਘੋੜੇ, ਰਥ, ਬੜੇ ਬੜੇ ਅਮੀਰ, ਵਜ਼ੀਰ, ਜ਼ਾਦੇ ਉਹਨਾਂ ਦੀ ਬਰਾਤ ਵਿੱਚ ਆਏ। ਉਹਨਾਂ ਵਰਗੇ ਸੰਤ ਪੁਰਸ਼ ਵੀ ਆਏ, ਐਸੀ ਗੱਲ ਨਹੀਂ। ਔਰ ਬੜੀ ਸ਼ਾਨੋ ਸ਼ੌਕਤ ਨਾਲ। ਅੱਜ ਭਾਵੇਂ ਅਸੀਂ ਬੈਂਡ ਜਿਹੜੇ ਆ ਨਵੇਂ ਕਿਸਮ ਦੇ, ਉਦੋਂ ਜਿਹੜੇ ਬੈਂਡ ਵੱਜਦੇ, ਤਤੀਰੀਆਂ ਆਦਿ ਵਗੈਰਾ, ਉਹ ਵਜਾਉਣ ਵਾਲੇ ਬਹੁਤ ਸਨ, ਆਤਿਸ਼ਬਾਜ਼ੀ ਬੜੀ ਹੋਈ। ਉਹਨਾਂ ਨੇ ਬਹੁਤ ਸੁਚੱਜੇ ਢੰਗ ਨਾਲ ਇੱਥੇ ਢੁਕਾਅ ਕੀਤਾ।
ਗ੍ਰਹਿਸਥ ਜੀਵਨ ਜੀਣ ਦੀ ਗੱਲ ਕੀਤੀ, ਇੱਕ ਫੇਰਿਆਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਉੱਥੇ ਮੂਲ ਮੰਤਰ ਤੇ ਫੇਰੇ ਲੈਣ ਦੀ ਗੱਲ ਕੀਤੀ।
ਹਾਂਜੀ, ਉਹ ਇਸ ਤਰ੍ਹਾਂ ਗੱਲ ਹੈ ਜੀ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਬੇਦੀ ਵੰਸ਼ ਵਿੱਚ ਸਨ, ਪਿਛੋਕੜ ਦਾ ਸੀਗਾ। ਇਸ ਕਰਕੇ ਜਿਹੜਾ ਉਹਨਾਂ ਦਾ ਇੱਥੋਂ ਭਾਈ, ਉਹਨਾਂ ਦੇ ਸਹੁਰੇ ਸਾਹਿਬ ਦਾ ਜਿਹੜਾ ਪੰਡਤ ਸੀਗਾ ਨਿੱਧਾ ਜੀ, ਉਹਨੇ ਬੇਦੀ ਤਿਆਰ ਕਰ ਲਈ ਤੇ ਉਹ ਜਿਹੜੇ ਵਿਆਹੁਣ ਵਾਸਤੇ ਆਏ ਨੇ ਇੱਥੇ ਬਹਿਣ ਵਾਸਤੇ, ਤੇ ਫਿਰ ਉਹਨਾਂ ਦੇ ਜਿਹੜੇ ਪੰਡਤ ਸੀ ਹਰਦਿਆਲ ਜੀ, ਉਹ ਕਹਿਣ ਲੱਗੇ ਬਈ ਨਿੱਧਾ ਜੀ, ਜੋ ਨਾਨਕ ਜੀ, ਨਾਨਕ ਜੀ ਕਰਕੇ ਕਿਹਾ ਉਹਨਾਂ ਨੂੰ, ਭਾਵੇਂ ਉਹਨਾਂ ਦੇ ਉਸਤਾਦ ਸਨ, ਉਹਨਾਂ ਨੂੰ ਵਿੱਦਿਆ ਵੀ ਦਿੱਤੀ, ਉਹ ਕਹਿੰਦੇ ਨਾਨਕ ਜੀ ਜੋ ਕਹਿਣਗੇ ਨਾ, ਉਸੇ ਤਰ੍ਹਾਂ ਹੀ ਇਹ ਆਨੰਦ ਕਾਰਜ। ਜਦੋਂ ਗੁਰੂ ਨਾਨਕ ਸਾਹਿਬ ਨੇ ਮੂਲ ਮੰਤਰ ਲਿਖਿਆ ਸੀ ਚੌਂਕੀ ਤੇ, ਉਹਦੀਆਂ ਪਰਕਰਮਾ ਤਿਆਰ ਕਰਕੇ, ਜਿਹੜੀਆਂ ਅੱਜ ਅਸੀਂ ਲਾਵਾਂ ਪੜ੍ਹਦੇ ਹਾਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਲਿਖ ਕੇ ਸਾਨੂੰ ਦਿੱਤੀਆਂ। ਸਾਡੀ ਹੁਣ ਮਰਯਾਦਾ ਉਹ ਚੱਲਦੀ ਅੱਗੇ।
ਹਾਂਜੀ, ਹਾਂਜੀ। ਬਟਾਲੇ ਦੇ ਨਹੀਂ, ਮੈਂ ਸਮਝਦਾ ਸਾਰੀ ਦੁਨੀਆ ਵਿੱਚ ਜਿੱਥੋਂ ਜਿੱਥੇ ਬਟਾਲੇ ਦੇ ਲੋਕ ਗਏ ਨੇ, ਭਾਵੇਂ ਅਮਰੀਕਾ ਗਿਆ, ਕੈਨੇਡਾ ਗਿਆ, ਆਸਟ੍ਰੇਲੀਆ ਗਿਆ, ਦਾਸ ਵੇਖ ਕੇ ਆਇਆ ਸਾਰੇ ਬਾਹਰ ਵੀ, ਉੱਥੇ ਵੀ ਬੜੇ ਚਾਅ ਨਾਲ ਇਹ ਆਪਾਂ ਦਿਨ ਮਨਾਉਂਦੇ ਆ ਸਾਰੇ, ਬਹੁਤ ਪਿਆਰ ਨਾਲ ਵੀ ਬਾਬਾ ਜੀ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਆ ਗਿਆ, ਬੜੇ ਚਾਅ ਨਾਲ ਮਨਾਉਂਦੇ ਆ। ਤੇ ਸਾਧ ਸੰਗਤ ਇਹ ਵੀ ਸਾਨੂੰ ਸਾਰਿਆਂ ਨੂੰ ਚਾਅ, ਸ਼ਹਿਰ ਦੇ ਲੋਕਾਂ ਨੂੰ ਬਹੁਤ ਚਾਅ, ਭਾਵੇਂ ਕੋਈ ਹਿੰਦੂ ਆ, ਭਾਵੇਂ ਕੋਈ ਸਿੱਖ ਆ, ਕੋਈ ਵੀ ਆ, ਸਾਰੇ ਮਨ ਆ। ਤੁਸੀਂ ਰਸਤੇ 'ਚ ਵੇਖ ਲਓ, ਨਿੱਕੇ ਨਿੱਕੇ ਬੱਚੇ ਵੀ ਜਲ ਛਕਾਉਣ ਡਏ ਨੇ ਬੜੇ ਪਿਆਰ ਨਾਲ। ਉਹ ਇੱਥੇ ਕੋਈ ਜਾਤ ਪਾਤ ਦਾ ਨਹੀਂ, ਮੁਸਲਮਾਨਾਂ ਦੇ ਵੇਲੇ ਵੀ ਇੱਥੇ ਜਦੋਂ ਮੁਸਲਮਾਨ ਸਨ ਉਦੋਂ ਵੀ ਉਹ ਪਿਆਰ ਕਰਦੇ ਸਨ। ਇਹ ਤਕਰੀਬਨ ਇੱਕ ਸਦੀ ਹੋ ਗਈ ਆ ਇਸ ਪੁਰਬ ਨੂੰ ਮਨਾਉਂਦਿਆਂ।
ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵਿਆਹ ਗੁਰਪੁਰਬ ਦੇ ਵਿੱਚ, ਗੁਰਪੁਰਬ ਦੇ ਅੱਜ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਜਿਹੜੀ ਸਤਿਗੁਰੂ ਜੀ ਨੇ ਲੀਹਾਂ ਚਲਾਈਆਂ, ਇਹ ਰਸਮਾਂ ਨਹੀਂ, ਇਹ ਸਤਿਗੁਰੂ ਜੀ ਦੇ ਪਵਿੱਤਰ ਸਿਧਾਂਤ ਆ, ਜਿਹੜੇ ਸਿਧਾਂਤ ਸਤਿਗੁਰੂ ਜੀ ਨੇ ਆਪ ਪ੍ਰਗਟ ਕੀਤੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਉਸ ਵੇਲੇ ਦੇ ਲੋਕ ਗ੍ਰਹਿਸਤ ਨੂੰ ਛੱਡ ਕੇ ਦੌੜਦੇ ਸੀ, ਪਰ ਸਤਿਗੁਰੂ ਜੀ ਨੇ ਗ੍ਰਹਿਸਤ ਨੂੰ ਉੱਤਮ ਸਥਾਨ ਬਖਸ਼ਿਸ਼ ਕੀਤਾ। ਨਾਲ ਦੀ ਨਾਲ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਸਾਨੂੰ ਬਾਣੀ ਬਖਸ਼ਿਸ਼ ਕੀਤੀ। ਗੁਰਬਾਣੀ ਦੇ ਨਾਲ ਜੁੜ ਕੇ ਮਨੁੱਖ ਜਿਹੜਾ ਹੈ ਆਤਮਿਕ ਪ੍ਰਾਪਤੀ ਕਰ ਲੈਂਦਾ ਤੇ ਗੁਰੂ ਸਾਹਿਬ ਜੀ ਸਾਨੂੰ ਪ੍ਰਫੁੱਲਤ ਵੀ ਕਰਦੇ ਆ। ਸੋ ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਆਹ ਜਿਹੜਾ ਸਮਾਂ ਚੱਲ ਰਿਹਾ, ਬੜਾ ਵੱਡਾ ਪ੍ਰਕੋਪ ਚੱਲ ਰਿਹਾ ਪੰਜਾਬ 'ਚ, ਹੜ੍ਹਾਂ ਦੀ ਬੜੀ ਵੱਡੀ ਪ੍ਰਕੋਪੀ ਚੱਲ ਰਹੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਅਜਿਹੀਆਂ ਕੁਦਰਤੀ ਜਿਹੜੀਆਂ ਆਫਤਾਂ ਵਾਪਰਦੀਆਂ, ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੋਂ ਪਿੱਛੇ ਨਹੀਂ ਹਟੀ। ਸੋ ਜਿੱਥੇ ਅੱਜ ਵਧਾਈਆਂ ਦਾ ਸਮਾਂ, ਉੱਥੇ ਲੋਕਾਂ ਦੇ ਵਿੱਚ ਮੈਂ ਹੁਣ ਬਾਟੇ ਦੇਖਦਾ ਆਇਆ, ਬਹੁਤ ਵੱਡਾ ਟੈਂਟ ਲਾ ਕੇ, ਕੋਈ ਟਰਾਲੀਆਂ ਲਾ ਕੇ ਸੜਕਾਂ ਤੇ ਬੈਠੇ ਆ, ਪਸ਼ੂ ਮਾਲ ਜਿਹੜਾ ਆ ਉਹ ਸੜਕਾਂ ਤੇ ਰੱਖਿਆ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਵੱਡੇ ਯਤਨ ਕੀਤੇ ਗਏ ਤੇ ਹੁਣ ਵੀ ਯਤਨ ਜਿਹੜੇ ਆ ਉਹ ਜਾਰੀ ਆ, ਤਾਂ ਕਿ ਕੋਈ ਇਸ ਧਰਤੀ ਦੇ ਉੱਤੇ ਭੁੱਖਾ ਨਾ ਸੌਂਵੇ, ਕਿਸੇ ਨੂੰ ਸਤਿਗੁਰੂ ਜੀ ਦੁੱਖ ਦਾ ਸਮਾਂ ਨਾ ਦੇਖਣ ਦੇਣ। ਸੋ ਦੁਬਾਰਾ ਫਿਰ ਅੱਜ ਦੇ ਇਸ ਸਤਿਗੁਰਾਂ ਦੇ ਮਹਾਨ ਗੁਰਪੁਰਬ ਦੀ, ਵਿਆਹ ਪੁਰਬ ਦੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸ਼ਤਾਬਦੀਆਂ ਮਨਾਈਆਂ।
ਅੱਜ ਬਟਾਲੇ ਦੀ ਇਸ ਇਤਿਹਾਸਕ ਧਰਤੀ ਤੇ ਗੁਰੂ ਨਾਨਕ ਦੇਵ ਜੀ ਦਾ ਔਰ ਮਾਤਾ ਸੁਲੱਖਣੀ ਦਾ ਜੋ ਵਿਆਹ ਪੁਰਬ ਹੈ, ਉਹ ਬੜੇ ਧੂਮ-ਧਾਮ ਦੇ ਨਾਲ, ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਮੈਂ ਸਮੂਹ ਸੰਸਾਰ ਦੀਆਂ ਜਿੰਨੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਉਹਨਾਂ ਨੂੰ ਗੁਰੂ ਸਾਹਿਬ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਅਸੀਂ ਹਰ ਸਾਲ ਸੰਗਤਾਂ ਨਾਲ ਜੁੜ ਕੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੁੰਦੀ ਆ, ਇਸ ਵਿਆਹ ਪੁਰਬ ਦੇ ਵਿੱਚ ਸ਼ਾਮਲ ਹੋਣ ਦਾ, ਖੁਸ਼ੀਆਂ ਪ੍ਰਾਪਤ ਕਰਨ ਦਾ ਜਿਹੜਾ ਉਹ ਮੌਕਾ ਮਿਲਦਾ ਹੈ। ਔਰ ਅੱਜ ਵੀ ਬਟਾਲੇ ਸ਼ਹਿਰ ਦੇ ਵਿੱਚ ਲੱਖਾਂ ਹੀ ਸੰਗਤਾਂ ਜਿਹੜੀਆਂ ਨੇ, ਉਹ ਗੁਰੂ ਸਾਹਿਬ ਦੇ ਪਿਆਰ ਨਾਲ, ਸਤਿਕਾਰ ਨਾਲ ਜਿਹੜੀਆਂ ਨੇ ਸ਼ਰਧਾ ਭਾਵਨਾ ਦੇ ਨਾਲ ਜੁੜੀਆਂ ਨੇ ਔਰ ਗੁਰੂ ਸਾਹਿਬ ਦਾ ਵਿਆਹ ਪੁਰਬ ਜਿਹੜਾ ਵਾ ਉਹ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਔਰ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਕਿ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ, ਚੜ੍ਹਦੀਆਂ ਕਲਾਵਾਂ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।